ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਪੰਜਾਬੀ ਪਹਿਰਾਵਾ ਬੁਟੀਕ 'ਚ ਤੁਹਾਡਾ ਸਵਾਗਤ ਹੈ। ਆਸ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਤੁਹਾਨੂੰ ਆਹ ਦੁਪੱਟੇ ਦਿਖਾਉਣੇ ਸੀਗੇ। ਇਹ ਦੁਪੱਟੇ ਆਪਾਂ ਆਪ ਤਿਆਰ ਕਰਾਉਂਦੇ ਹਾਂ। ਇਹ ਤਿਆਰ ਲੈਸ ਲਾਈ ਬੰਬਲਾਂ ਵਾਲੀ, ਗੋਟਾ ਨਿਊ ਚੱਲਿਆ, ਟ੍ਰੈਂਡਿੰਗ 'ਚ ਹੈ। ਇਹ ਆਪਣੇ ਕੋਲੇ ਦੁਪੱਟਾ ਹੈਗਾ ਮਸਟਰਡ ਕਲਰ ਦਾ, ਬਹੁਤ ਪਿਆਰਾ ਦੁਪੱਟਾ ਹੈ, ਬਹੁਤ ਹੀ ਪਿਆਰਾ ਲੱਗਦਾ ਲਿਆ। ਆਪਣੇ ਕੋਲੇ ਪਿੰਕ ਹੈ, ਇਹ ਪਿੰਕ ਦੁਪੱਟਾ, ਇਹ ਔਰਗੈਂਜ਼ਾ 'ਚ ਹੈ ਜੀ। ਇਹ 'ਤੇ ਆਪਾਂ ਖਿਚੜੀ ਗੋਟਾ ਲਾਇਆ, ਬਹੁਤ ਪਿਆਰਾ ਲੱਗਦਾ। ਇਹ ਵੀ ਜਦੋਂ ਲੈ ਲੈਂਦੇ ਆ ਤਾਂ ਸੂਟ ਨੂੰ ਪੂਰੀ ਗ੍ਰੇਸ ਮਿਲਦੀ ਹੈ, ਪੂਰੀ ਗ੍ਰੇਸ ਬਣ ਜਾਂਦੀ ਹੈ ਸੂਟ ਦੀ, ਬਹੁਤ ਪਿਆਰਾ ਲੱਗਦਾ। ਹਾਂਜੀ, ਇੱਕ ਬਲੈਕ 'ਚ ਤਿਆਰ ਕਰਵਾਇਆ, ਇਹ ਫੈਂਡੀ ਸਿਲਕ 'ਚ ਹੈ। ਇਹ ਵੀ ਬਹੁਤ ਸੋਹਣਾ ਲੱਗਦਾ। ਕਿਸੇ ਵੀ ਸੂਟ ਨਾਲ, ਕਿਸੇ ਵੀ ਕਲਰ ਦੇ ਸੂਟ ਨਾਲ ਲੈ ਸਕਦੇ ਆ, ਬਹੁਤ ਫੱਬਦਾ ਵਾ, ਬਹੁਤ ਪਿਆਰਾ ਲੱਗਦਾ। ਦੇਖੋ ਕਿੰਨਾ ਸੋਹਣਾ ਲੱਗਦਾ। ਤੁਸੀਂ ਵੀ ਲੈਣਾ ਚਾਹੁੰਦੇ ਤਾਂ ਸਾਨੂੰ ਮੈਸੇਜ ਕਰ ਸਕਦੇ ਹੋ। ਬਹੁਤ ਪਿਆਰੇ ਦੁਪੱਟੇ ਆ, ਹੋਰ ਵੀ ਬਹੁਤ ਸੋਹਣੇ ਦੁਪੱਟੇ ਆ, ਫੁਲਕਾਰੀਆਂ ਵੀ ਹੈਗੀਆਂ ਆਪਣੇ ਕੋਲੇ।